ਹਾਂਜੀ, ਪਿੰਡ ਬੱਲੂਆਣਾ ਦੇ ਵਿੱਚ ਪਹੁੰਚੇ ਆ ਰਾਜਨੀਤਿਕ_ਸਰਵੇ ਕਰਨ ਲਈ ਤੇ ਆਓ ਜਾਣਦੇ ਹਾਂ ਇੱਥੋਂ ਦੇ ਪਿੰਡ ਦਾ ਮਾਹੌਲ। ਕ੍ਰਿਸ਼ਨ ਮੰਦਰ ਬੱਲੂਆਣਾ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਇਹ ਦੁਕਾਨਾਂ ਵਾਲਿਆਂ ਤੋਂ ਪੁੱਛਦੇ ਆ ਇੱਥੋਂ ਦਾ ਕੀ ਮਾਹੌਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਤੁਹਾਡੇ ਪਿੰਡ ਦੇ ਵਿੱਚ ਪੰਚਾਇਤੀ ਦੇ ਮਾਹੌਲ ਨੂੰ ਲੈ ਕੇ ਕੀ ਕਹੋਗੇ ਜੀ, ਕਿਸ ਤਰ੍ਹਾਂ ਦਾ ਮਾਹੌਲ ਆ ਤੁਹਾਡੇ ਪਿੰਡ ਦਾ?
ਸਾਡੇ ਪਿੰਡ ਦੇ ਸ਼੍ਰੀ ਭਜਨ ਲਾਲ ਜੀ ਬਹੁਤ ਅੱਗੇ ਜਾ ਰਹੇ ਨੇ। ਬਹੁਤ ਵਧੀਆ ਨੇਚਰ ਵਾਲੇ ਨੇ ਬੰਦੇ, ਠੰਡੇ ਸੁਭਾਅ ਦੇ, ਵਧੀਆ ਪੜ੍ਹੇ ਲਿਖੇ ਬੰਦੇ ਨੇ, ਹਰ ਇਨਸਾਨ ਦੀ ਗੱਲ ਸੁਣਨਾ ਚਾਹੁੰਦੇ ਨੇ। ਇਸ ਟਾਈਮ ਅੱਗੇ ਜਾ ਰਹੇ ਨੇ ਜੀ।
ਤੇ ਸਰ, ਤੁਹਾਡੇ ਪਿੰਡ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਨਸ਼ੇ ਦਾ ਬੜਾ ਮਾਹੌਲ ਰਹਿੰਦਾ, ਤੇ ਤੁਹਾਡੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਨਸ਼ੇ ਨੁਸ਼ੇ ਦਾ ਕੋਈ ਹੈ?
ਨਹੀਂ ਜੀ, ਅਸੀਂ ਤਾਂ ਕਦੇ ਨਾ ਸੁਣਿਆ ਤੇ ਨਾ ਕਦੇ ਵੇਖਿਆ। ਬਹੁਤ ਮਾਹੌਲ ਵਧੀਆ ਜੀ, ਸਹੀ ਹੈਗਾ ਜੀ।
ਅੱਛਾ, ਜਿਹੜੇ ਤੁਸੀਂ ਦੱਸ ਰਹੇ ਹੋ ਜੀ ਭਜਨ ਲਾਲ ਜੀ ਦੇ, ਉਹਨਾਂ ਨੂੰ ਜਿੱਤਣ ਦੇ ਚਾਂਸ ਕਿੰਨੇ ਕੁ ਹੈਗੇ ਨੇ ਤੁਹਾਡੇ ਪਿੰਡ?
101%।
ਅੱਛਾ, ਓਕੇ ਸਰ, ਓਕੇ। ਇਸ ਦੇ ਨਾਲ ਹੀ ਪ੍ਰਿੰਸ ਟੇਲਰ ਜੇ ਬੈਠੇ ਨੇ, ਇਹਨਾਂ ਤੋਂ ਬਿਆਨ ਲੈਂਦੇ ਆ ਜੀ ਪਿੰਡ ਦਾ ਇਹਨਾਂ ਦੇ ਮਾਹੌਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਤੁਹਾਡੇ ਪਿੰਡ ਦੇ ਵਿੱਚ ਪੰਚਾਇਤੀ ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਆ ਤੁਹਾਡੇ ਪਿੰਡ ਦਾ?
ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਹੈ ਜੀ। ਬਾਕੀ ਸਾਡੇ ਭਜਨ ਲਾਲ ਖੜਾ ਹੋਇਆ, ਬਹੁਤ ਵਧੀਆ ਬੰਦਾ, ਪੜ੍ਹਿਆ ਲਿਖਿਆ, ਸੂਝਵਾਨ ਹੈ।
ਅੱਛਾ ਜੀ, ਤੇ ਕਿੰਨੇ ਕੈਂਡੀਡੇਟ ਇਸ ਤੋਂ ਇਲਾਵਾ ਹੋਰ ਖੜੇ ਹੋਏ ਨੇ?
ਇਸ ਤੋਂ ਹੋਰ 5-6 ਕੈਂਡੀਡੇਟ ਹੋਏ ਨੇ।
ਅੱਛਾ, ਜਿੱਤਣ ਦੇ ਚਾਂਸ ਕਿਹਨਾਂ ਦੇ ਜ਼ਿਆਦਾ ਲੱਗ ਰਹੇ ਨੇ ਤੁਹਾਨੂੰ?
ਜਿੱਤਣ ਦੇ ਸਾਡੇ ਦੋ ਬੰਦਿਆਂ 'ਚ ਮੁਕਾਬਲਾ ਹੈਗਾ ਹੈ।
ਅੱਛਾ ਜੀ, ਕਿੰਨਾ ਕਿੰਨਾ ਚ?
ਬਾਕੀ ਇੱਕ ਜਗਦੀਸ਼ ਹੈ ਤੇ ਇੱਕ ਭਜਨ ਲਾਲ।
ਅੱਛਾ ਜੀ, ਤੇ ਜ਼ਿਆਦਾ ਸਪੋਰਟ ਕਿਹਦੀ ਹੋ ਰਹੀ ਆ?
ਜ਼ਿਆਦਾ ਸਪੋਰਟ ਤਾਂ ਬਰੋਬਰ ਦੀ ਹੋ ਰਹੀ ਹੈ ਜੀ।
ਅੱਛਾ, ਓਕੇ ਸਰ। ਤੇ ਜਿਹੜਾ ਪੰਚਾਇਤੀ_ਚੋਣਾਂ ਨੂੰ ਲੈ ਕੇ ਨਸ਼ਾ ਦਾ ਰੁਝਾਨ ਤੁਹਾਡੇ ਪਿੰਡ ਦਾ ਕਿਸ ਤਰ੍ਹਾਂ ਦਾ?
ਨਸ਼ਾ ਹਜੇ ਤੱਕ ਤਾਂ ਹੈ ਨਹੀਂ ਜੀ।
ਤੇ ਸਰ, ਤੁਸੀਂ ਦੱਸੋਗੇ ਤੁਹਾਡੇ ਪਿੰਡ ਦੇ ਵਿੱਚ ਕੋਈ ਸਰਪੰਚ ਪੈਸਾ ਜਾਂ ਲਾਲਚ ਦੇ ਕੇ ਕੋਈ ਵੋਟਾਂ ਆਕਰਸ਼?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਹੈ।
ਓਕੇ ਸਰ, thank you. ਹਾਂਜੀ, ਹੁਣ ਅੱਗੇ ਚੱਲ ਰਹੇ ਹਾਂ, ਅੱਗੋਂ ਪਿੰਡ ਦਾ ਜਿਹੜਾ ਸਰਵਾ ਕਰਾਂਗੇ ਪਿੰਡ ਦੇ ਵਿੱਚ ਵੀ ਜਾ ਕੇ ਕਿ ਇੱਥੋਂ ਦਾ ਜਿੱਤਣ ਦੇ ਚਾਂਸ ਕਿਹਨਾਂ ਦੇ ਜ਼ਿਆਦਾ ਨੇ ਤੇ ਕਿਸ ਤਰ੍ਹਾਂ ਦਾ ਮਾਹੌਲ ਆ ਇੱਥੋਂ ਦੇ ਪਿੰਡ ਦਾ ਤੇ ਨਸ਼ੇ ਦਾ ਰੁਝਾਨ ਕਿਸ ਤਰ੍ਹਾਂ ਦਾ, ਤੇ ਜਿਹੜੇ ਪੰਚਾਇਤੀ_ਚੋਣਾਂ ਦੇ ਦੌਰਾਨ ਪਿੰਡ ਦੇ ਵਿੱਚ ਜਿਹੜੇ ਲਾਲਚ ਵੀ ਦਿੱਤੇ ਜਾਂਦੇ ਨੇ ਕਿਸ ਤਰ੍ਹਾਂ ਦੇਖਣ ਨੂੰ, ਜਿਵੇਂ ਪੈਸੇ ਦਾ ਲਾਲਚ। ਆਓ ਜਾਣਦੇ ਹਾਂ ਅੱਗੇ। ਹਾਂਜੀ, ਇੱਥੇ ਪਿੰਡ ਦੇ ਵਿੱਚ ਕੁਝ ਬੰਦੇ ਸੱਥ ਦੇ ਵਿੱਚ ਤਾਸ਼ ਖੇਡ ਰਹੇ ਨੇ। ਪਿੰਡ ਦਾ ਮਾਹੌਲ ਜਿਹੜਾ ਸ਼ਾਂਤਮਈ ਹੈ ਚੱਲ ਰਿਹਾ, ਵੈਸੇ ਤਾਂ ਦੇਖਣ ਨੂੰ ਲੱਗ ਰਿਹਾ ਕਿ ਬੰਦੇ ਆਪਦੇ ਸਹਿ ਸੁਭਾਕੀ ਤਾਸ਼ ਖੇਡ ਰਹੇ ਨੇ, ਆਨੰਦ ਮਾਣ ਰਹੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ੍ਰੀ ਅਕਾਲ।
ਵੀਰ ਜੀ, ਤੁਹਾਡੇ ਪੰਚਾਇਤੀ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ, ਤੁਹਾਡੇ ਪਿੰਡ ਦਾ ਕਿਸ ਤਰ੍ਹਾਂ ਦਾ ਮਾਹੌਲ ਆ?
ਹਾਂਜੀ, ਮਾਹੌਲ ਬਹੁਤ ਜ਼ੋਰ ਨਾਲ ਹੈ ਜੀ।
ਅੱਛਾ, ਜ਼ੋਰ ਨਾਲ ਪੂਰਾ ਮੁਕਾਬਲਾ ਚੱਲ ਰਿਹਾ ਜੀ?
ਹਾਂਜੀ, ਪੂਰਾ ਤਕੜਾ ਮੁਕਾਬਲਾ ਚੱਲੀ ਜਾਂਦਾ ਜੀ।
ਅੱਛਾ, ਕਿੰਨਾ ਕਿੰਨਾ ਦੇ ਵਿੱਚ ਜ਼ਿਆਦਾ ਫਾਈਟ ਚੱਲ ਰਹੀ ਤੁਹਾਡੇ ਆਪਣੇ?
ਭਾਜੀ, ਇੱਕ ਹਰਭਜਨ ਸਰ ਹੈਗੇ ਆ, ਇੱਧਰ ਚੌਧਰੀ ਹੈਗੇ ਆ, ਇੱਕ ਹੋਰ ਹੈਗੇ, ਉਹ ਕਮੋ ਹੈਗੇ ਆ, ਉਹਨਾਂ ਦੀ ਫਾਈਟਿੰਗ ਜ਼ਿਆਦਾ ਚੱਲੀ ਜਾਂਦੀ ਹੈ ਜੀ।
ਹਾਂਜੀ, ਤੇ ਕਿਸ ਦਾ ਮੰਨ ਲਾ ਤੁਸੀਂ ਸਪੋਰਟ ਕਿਸ ਨੂੰ ਕਰੋਗੇ?
ਅਸੀਂ ਹਰਭਜਨ ਸਰ ਹੈਗੇ ਸਾਡੇ।
ਸਪੋਰਟ ਕਰਨ ਦਾ ਕਾਰਨ ਕਿਸ ਤਰ੍ਹਾਂ?
ਉਹ ਸਾਡੇ ਇੱਕ ਪੁਆਇੰਟ ਦੀ ਗੱਲ ਸੁਣੀ ਜਾਂਦੀ ਜੀ।
ਅੱਛਾ
ਜੋ ਅਸੀਂ ਕਰਨੇ ਆ, ਪਹਿਲਾਂ ਹੀ ਇੱਕ ਕਹਿ ਦਿੰਦੇ ਅਸੀਂ ਕਰ ਦਾਂਗੇ, ਜਾਂ ਸਾਡੇ ਕੰਮ ਦੇ ਹੀ ਉਹ ਆਉਣਗੇ ਹਰਭਜਨ ਸਰ।
ਵੀਰ, ਤੁਹਾਡੇ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਦੇਖਣ ਚ ਆਉਂਦਾ ਚੋਣਾਂ ਦੇ ਦੌਰਾਨ ਕਿਵੇਂ ਨਸ਼ਾ ਵੰਡਿਆ ਜਾਂਦਾ ਜਾਂ ਪੈਸੇ ਦੇ ਲਾਲਚ ਦਿੱਤੇ ਜਾਂਦੇ ਆ, ਤੁਹਾਡੇ ਪਿੰਡ ਦਾ ਕਿਸ ਤਰ੍ਹਾਂ ਦਾ ਮਾਹੌਲ ਆ?
ਇਹ ਦਾਰੂ ਦਾ, ਨਸ਼ੇ ਦਾ ਪਤਾ ਨਹੀਂ ਹੋ। ਦੂਜੇ ਪਿੰਡ ਮੈਂ ਵੇਖ ਆਇਆ, ਨਸ਼ਾ ਦਾਰੂ ਦਾ ਬਹੁਤ ਚੱਲੀ ਜਾਂਦਾ। ਸਾਡੇ ਪਿੰਡ ਕੁਛ ਨਹੀਂ ਹੋਗਾ, ਉਹ ਜਿਹੜੀ ਗੱਲ ਚੱਲੀ ਨਹੀਂ ਜਾਂਦੀ। ਮੁਕਤਸਰ ਏਰੀਏ ਜਾਓ, ਅਰਨੀ ਵਾਲੇ ਜਾਓ, ਦਾਰੂ ਦਾਰੂ ਚੱਲੀ ਜਾਂਦੀ। ਇੱਥੇ ਮੈਨੂੰ ਕੋਈ ਪਤਾ ਨਹੀਂ, ਕੋਈ ਦਾਰੂ ਨਹੀਂ ਚੱਲੀ ਜਾਂਦੀ, ਕੁਛ ਨਹੀਂ ਚੱਲੀ ਜਾਂਦਾ ਇੱਥੇ ਦਾ।
ਤੁਹਾਡੇ ਪਿੰਡ ਦੇ ਕਿਸ ਤਰ੍ਹਾਂ ਦੇ ਮੁੱਦੇ ਹੈਗੇ ਜੇ ਕੋਈ ਸਰਪੰਚ ਬਣਦਾ ਤੇ ਤੁਹਾਡੇ ਪਿੰਡ ਦੇ ਕਿਸ ਤਰ੍ਹਾਂ ਦੇ ਕੰਮ ਹੈਗੇ ਜਿਹੜੇ ਹੋਣ ਵਾਲੇ ਆ?
ਕੰਮ ਹੈਗੇ ਆ, ਕਈਆਂ ਦੇ ਕਮਰੇ ਟੁੱਟੇ ਪਏ ਆ, ਕੱਚੇ ਆ, ਕੋਈ ਗਰੀਬ ਹੈ, ਉਹ ਗਰੀਬਾਂ ਦੀ ਮਦਦ ਕਰਨਗੇ ਹਰਭਜਨ ਸਾਰੀ। ਉਹਨਾਂ ਨੂੰ ਵੋਟ ਤਾਂ ਅਸੀਂ ਕਾਮਯਾਬ ਆ। ਬੋਰੀਆ ਸਮਾਜ ਉਹਨੂੰ ਹਰਭਜਨ ਸਰ ਨੂੰ ਵੋਟ ਪਾਊਗਾ।
ਹਾਂਜੀ ਜੀ, ਬਹੁਤ ਸੋਹਣਾ ਦੱਸ ਰਹੇ ਨੇ ਕਿ ਹਰਭਜਨ ਦੇ ਜਿਹੜੀ ਸਰਵੇ ਦੇ ਮੁਤਾਬਿਕ ਸਰਵੇ ਜਿਹੜੀ ਵੀ ਬੰਦਿਆਂ ਤੋਂ ਪੁੱਛਿਆ ਜਾ ਰਿਹਾ ਕਿ ਉਹ ਹਰਭਜਨ ਸਿੰਘ ਜਿਹੜੇ ਚੌਧਰੀ ਆ ਉਹਨਾਂ ਨੂੰ ਸਪੋਰਟ ਦੇ ਰਹੇ ਨੇ ਤੇ ਜਿੱਤਣ ਦੇ ਚਾਂਸ 101% ਉਹਨਾਂ ਦੇ ਹਨ।
ਨੇ ਇਮਾਨਦਾਰ ਬੰਦੇ ਨੇ ਜੀ, ਬਹੁਤ ਵਧੀਆ ਬੰਦੇ ਨੇ। ਉਹਨਾਂ ਨੂੰ ਜਿਤਾਉਣਾ ਹੀ ਅਸੀਂ, ਵੋਟਾਂ ਪਾ ਕੇ ਜਿਤਾਉਣਾ ਜੀ ਅਸੀਂ, ਸਰਪੰਚੀ ਦਿਵਾਉਣੀ ਉਹਨਾਂ ਨੂੰ ਜੀ।
ਹਾਂ, ਗਰੀਬ ਦੀ ਮਦਦ ਕਰਨਗੇ।
ਗਰੀਬਾਂ ਦੀ ਮਦਦ ਕਰਦੇ ਹੀ ਸੁਣਦੇ ਆ।
ਹਾਂਜੀ ਹਾਂਜੀ।
ਵੀਰ ਜੀ, ਤੁਸੀਂ ਮਾੜਾ ਦੱਸੋਗੇ ਕੋਈ ਤੁਹਾਡਾ ਕੋਈ ਪਿੰਡ ਦੇ ਕੰਮ ਹੋਣ ਵਾਲੇ ਹੋਣ ਜਿਹੜੇ ਕੋਈ ਨਾ ਹੋਏ ਹੋਣ ਪਹਿਲਾਂ, ਇਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਹੀ ਬੜੇ ਕੰਮ ਪਏ ਆ ਜਿਹੜੇ ਪਹਿਲਾਂ ਪੁਰਾਣੇ ਸਰਪੰਚਾਂ ਨੇ ਨਹੀਂ ਕੀਤੇ। ਅਸੀਂ ਹੁਣ ਕੈਂਡੀਡੇਟ ਹੀ ਨਵਾਂ ਬਣਾਉਣਾ ਏ, ਭਜਨ ਸਰ ਨੂੰ ਹੀ ਬਣਾਉਣਾ ਅਸੀਂ।
ਤੁਹਾਨੂੰ ਲੱਗਦਾ ਭਜਨ ਲਾਲ ਜੀ ਕੋਈ ਪਿੰਡ ਦਾ ਸੁਧਾਰ ਕਰਨਗੇ?
ਹਾਂ, ਸਾਨੂੰ ਪੂਰਾ ਯਕੀਨ ਹੈ ਭਜਨ ਸਰ ਪੂਰਾ ਕਰਨਗੇ ਪਿੰਡ ਦਾ।
ਤੋਂ ਇਲਾਵਾ ਪਿੰਡ ਦੇ ਵਿੱਚ ਚੋਣਾਂ ਦੇ ਦੌਰਾਨ, ਪੰਚਾਇਤੀ_ਚੋਣਾਂ ਦੇ ਦੌਰਾਨ ਸਰਵਾ ਕਰਾਂਗੇ, ਦੇਖਦੇ ਹਾਂ ਕੌਣ ਅੱਗੇ ਚੱਲ ਰਿਹਾ। ਹਾਂਜੀ, ਅੱਗੇ ਦੇਖਾਂਗੇ ਕੌਣ, ਇਹਨਾਂ ਦੇ ਪਿੰਡ ਦੇ ਮਾਹੌਲ ਬਾਰੇ ਜਾਣਕਾਰੀ ਲਵਾਂਗੇ, ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਰ, ਤੁਹਾਡੇ ਪਿੰਡ ਦੇ ਵਿੱਚ ਪੰਚਾਇਤੀ_ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਤੁਹਾਡੇ ਪਿੰਡ ਦਾ?
ਬਸ ਮਾਹੌਲ ਜੀ ਹੁਣ ਸਾਰੇ ਇੱਕ ਵਾਰੀ ਖੜੇ ਨੇ, ਬਾਅਦ ਚ ਪਤਾ ਲੱਗਣਾ ਹੁਣ ਤਾਂ ਇਹਦਾ ਵੋਟਾਂ ਨਾਲ ਹੀ ਪਤਾ ਲੱਗਣਾ।
ਅੱਛਾ, ਵੋਟਾਂ ਨਾਲ ਪਤਾ ਲੱਗਣਾ। ਸਰ, ਕਿੰਨੇ ਕੈਂਡੀਡੇਟ ਖੜੇ ਹੋਏ ਨੇ?
ਇੱਥੇ ਕਿ ਮੇਰੇ ਕੋਲ 6 ਕੈਂਡੀਡੇਟ ਖੜੇ ਨੇ ਜੀ ਸਰਪੰਚੀ ਦੇ।
ਅੱਛਾ, ਜ਼ਿਆਦਾ ਕਿਸ ਦੇ ਚਾਂਸ ਜਿੱਤਣ ਦੇ ਹੈਗੇ?
ਦੇਖੋ ਜੀ, ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਅੱਛਾ, ਤੇ ਜੇ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦਾ ਤਾਂ ਕੋਈ ਇਸ ਤਰ੍ਹਾਂ ਕੋਈ ਚੱਲ ਰਿਹਾ ਮਾਹੌਲ ਸ਼ੌਲ ਕੋਈ?
ਨਸ਼ੇ ਦਾ ਮਾਹੌਲ ਜੀ ਹੁਣ ਅਸੀਂ ਆਪਦੇ ਆਪ ਘਰ ਬੈਠੇ, ਸਾਡੇ ਤੋਂ ਕੋਈ ਇਸ ਗਲੀ 'ਚ ਕੋਈ ਹੈ ਨਹੀਂ ਇੱਦਾਂ ਦਾ।
ਅੱਛਾ, Okay sir, okay, thank you. ਹਾਂਜੀ, ਅੱਗੇ ਆਏ ਹਾਂ ਪਿੰਡ ਦੇ ਵਿੱਚ ਜਿੱਥੇ ਆਪਾਂ ਜਾਣਾਂਗੇ ਇੱਥੋਂ ਦਾ ਕੀ ਮਾਹੌਲ ਆ। ਇੱਧਰ ਇੱਕ ਘਰ ਹੈਗੇ ਨੇ, ਪੁੱਛਦੇ ਆਪਣੇ ਨਾਲ ਬਜ਼ੁਰਗ ਮੌਜੂਦ ਨੇ। ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਪਿੰਡ ਬੱਲੂਆਣੇ ਦੇ ਵਿੱਚ ਅਸੀਂ ਪਹੁੰਚੇ ਜੀ, ਤੇ ਤੁਹਾਡੇ ਪਿੰਡ ਦਾ ਕਿਸ ਤਰ੍ਹਾਂ ਦਾ ਮਾਹੌਲ ਆ ਵੋਟਾਂ ਦਾ ਜੀ?
ਵੋਟਾਂ ਦਾ ਮਾਹੌਲ ਠੀਕ ਹੈ ਜੀ।
ਅੱਛਾ, ਕਿੰਨੇ ਕੈਂਡੀਡੇਟ ਖੜੇ ਹੋਏ ਨੇ ਇੱਥੇ ਵੋਟਾਂ ਵਿੱਚ?
ਇਹ ਮੈਂ ਕਿਹਾ ਤਕਰੀਬਨ ਕੋਈ 5-6 ਹੈ ਜੀ।
ਅੱਛਾ, ਕਿਸ ਨੂੰ ਸਭ ਤੋਂ ਜ਼ਿਆਦਾ ਭਰਵਾਂ ਹੁੰਗਾਰਾ ਮਿਲ ਰਿਹਾ ਪਿੰਡ ਵੱਲੋਂ?
ਵੇਖੋ ਜੀ, ਜੋ ਕੁਝ ਅਸੀਂ ਵੇਖਿਆ ਜਾਂ ਸਾਨੂੰ ਸਾਡੀ ਸਮਝ 'ਚ ਹੈਗਾ ਕਿ ਮਾਸਟਰ ਭਜਨ ਲਾਲ ਜੀ ਜਿਹੜਾ ਇੱਕ ਸਹੀ ਪਿੰਡ ਦਾ ਹਿਸਾਬ ਕਿਤਾਬ ਜਿਹੜਾ ਕਰ ਸਕਦੇ ਆ, ਪੜ੍ਹੇ ਲਿਖੇ ਹੈ, ਸਿਆਣੇ ਹੈ।
ਤੁਹਾਨੂੰ ਲੱਗਦਾ ਜੀ ਉਹ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਦੇ ਜਿਹੜੇ ਹੋਣ ਵਾਲੇ ਕੰਮ ਆ ਜਾਂ ਪੈਂਡਿੰਗ ਪਏ ਨੇ, ਉਹ ਕਰਨਗੇ?
ਉਹ ਵੇਖੋ ਜੀ, ਪਹਿਲਾਂ ਹੀ ਕਰਦੇ ਨੇ।
ਅੱਛਾ ਜੀ।
ਉਹ ਪਹਿਲਾਂ ਵੀ ਮਦਦ ਕਰਦੇ ਨੇ, ਪਹਿਲਾਂ ਵੀ ਕਰਦੇ ਆ, ਹੁਣ ਵੀ ਕਰਦੇ ਆ।
ਅੱਛਾ।
ਸਾਡੇ ਹਿਸਾਬ ਦੇ ਵਿੱਚ ਇਹ ਹੈ ਜੀ, ਸਹੀ ਹੈ ਬੰਦਾ।
Okay okay sir, thank you. ਜੀ ਅੱਗੇ ਚੱਲਦੇ ਹਾਂ ਪਿੰਡ ਦਾ ਸਰਵਾ ਕਰਨ ਲਈ ਤੇ ਦੇਖਦੇ ਹਾਂ ਇੱਥੋਂ ਦਾ ਕੀ ਮਾਹੌਲ, ਹੋਰ ਲੋਕਾਂ ਦੇ ਵਿਊ ਲੈਂਦੇ ਹਾਂ ਕਿ ਪਿੰਡ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ। ਜੀ ਬੱਲੂਆਣੇ ਦੇ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦਾ ਮਾਹੌਲ ਬਾਰੇ ਜਾਣਕਾਰੀ ਲਵਾਂਗੇ ਤੇ ਮਾਤਾ ਜੀ ਆ ਰਹੇ ਨੇ, ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਤੁਹਾਡੇ ਪਿੰਡ ਦੇ ਵਿੱਚ ਪੰਚਾਇਤੀ_ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ?
ਮਾਹੌਲ ਜੀ ਚੋਣਾਂ ਦਾ ਜ਼ੋਰ ਸ਼ੋਰ ਹੈ ਜੀ।
ਅੱਛਾ ਜੀ, ਤੇ ਤੁਹਾਨੂੰ ਜਿੱਤਣ ਦੇ ਚਾਂਸ ਕਿਹਨਾਂ ਦੇ ਜ਼ਿਆਦਾ ਲੱਗ ਰਹੇ ਨੇ?
ਸਾਨੂੰ ਜੀ ਕੁੱਲ ਮਿਲਾ ਕੇ ਪੜ੍ਹਾ ਲਿਖਿਆ ਇਨਸਾਨ ਭਜਨ ਲਾਲ ਨੂੰ ਬਣਨਾ ਚਾਹੀਦਾ ਹੈ ਤੇ ਬਣਾਵਾਂਗੇ ਅਸੀਂ ਜੀ ਪੂਰਾ ਜ਼ੋਰ ਲਾ ਕੇ, ਕਿਉਂ ਜੀ ਪੜ੍ਹੇ ਲਿਖੇ ਇਨਸਾਨ ਨੇ, ਆਪਣਾ ਅੱਗੇ ਲੱਗ ਕੇ ਕੰਮ ਵੀ ਕਰਨਗੇ। ਤੇ ਅਸੀਂ ਤਾਂ ਚਾਹੁੰਦੇ ਹਾਂ ਜੀ ਪੜ੍ਹਾ ਲਿਖਿਆ ਇਨਸਾਨ ਅੱਗੇ ਆਵੇ ਤੇ ਆਪਣੇ ਪਿੰਡ ਦਾ ਸੂਝਵਾਨ ਬੰਦਾ ਹੋਵੇ ਜਿਹੜਾ ਕੰਮ ਕਰ ਸਕੇ ਜੀ।
ਭਜਨ ਲਾਲ ਹੀ ਕਿਉਂ? ਕੋਈ ਬਾਕੀ ਕੈਂਡੀਡੇਟ ਵੀ ਖੜੇ ਹੋਏ ਨੇ। ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਭਜਨ ਲਾਲ ਜ਼ਿਆਦਾ ਵਧੀਆ ਨੇ?
ਸਾਨੂੰ ਜੀ ਪੜ੍ਹਾ ਲਿਖਿਆ ਇਨਸਾਨ ਚਾਹੀਦਾ ਸੀ ਜੀ। ਉਹ ਅੱਗੇ ਟੀਚਰ ਰਹੇ ਨੇ, ਹਾਂਜੀ, ਤੇ ਟੀਚਰ ਰਹਿਣ ਦੇ ਨਾਤੇ ਉਹ ਪੜ੍ਹੇ ਲਿਖੇ ਇਨਸਾਨ, ਆਪਣਾ ਜਾਣ ਪਛਾਣ ਸਭ ਉਹਨਾਂ ਦੀ ਹੈਗੀ ਹੈ ਤੇ ਉਸ ਤਰ੍ਹਾਂ ਕੰਮ ਵੀ ਕਰਨਗੇ, ਸਾਡੇ ਗਰੀਬਾਂ ਦੇ ਵੀ ਬਹੁਤ ਸੁਣਦੇ ਆ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਬਣਾਉਣਾ ਚਾਹੁੰਦੇ ਹਾਂ ਜੀ।
ਹਾਂਜੀ, ਬਹੁਤ ਸੋਹਣਾ ਆਂਟੀ ਨੇ ਦੱਸਿਆ ਕਿ ਜੀ ਭਜਨ ਲਾਲ ਨੂੰ ਸਪੋਰਟ ਕਰ ਰਹੇ ਨੇ, ਨਾਲ ਬਜ਼ੁਰਗ ਵੀ ਖੜੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦਾ ਜਿਹੜਾ ਕਿ ਕੋਈ ਰੁਝਾਨ ਜਾਂ ਵੋਟਾਂ ਨੂੰ ਲੈ ਕੇ ਚੱਲ ਰਿਹਾ ਕੋਈ ਨਸ਼ੇ ਦਾ?
ਨਸ਼ਾ ਚੱਲੀ ਜਾਂਦਾ।
ਨਹੀਂ, ਕੌਣ ਵੰਡ ਰਿਹਾ ਨਸ਼ਾ, ਕੋਈ ਦੱਸ ਸਕਦੇ ਹੋ?
ਸਾਰਾ ਪਿੰਡ ਹੀ ਲੱਗਿਆ ਨਸ਼ੇ ਤੇ, ਕਿੰਦਾ ਕਿੰਦਾ ਦੱਸੇ ਤੁਹਾਨੂੰ।
ਅੱਛਾ ਜੀ, ਇਹ ਭਜਨ ਲਾਲ ਜੀ ਕੋਈ ਵੰਡ ਰਹੇ ਨੇ, ਤੁਹਾਨੂੰ ਲੱਗਦਾ ਨਸ਼ਾ ਵੰਡਦੇ?
ਨਾ ਨਾ।
ਤੇ ਕਿਸ ਨੂੰ ਸਪੋਰਟ ਕਰ ਰਹੇ ਹੋ ਤੁਸੀਂ ਸਰਪੰਚ ਦੀਆਂ ਵੋਟਾਂ ਦੇ ਵਿੱਚ?
ਭਜਨ ਲਾਲ।
ਭਜਨ ਲਾਲ ਨੂੰ। ਭਜਨ ਲਾਲ ਨੂੰ ਸਪੋਰਟ ਕਰਨ ਦਾ ਕਾਰਨ ਕੀ ਕਹੋਗੇ?
ਕਾਰਨ ਬੇਟੇ, ਪੜ੍ਹਾ ਲਿਖਾ ਸੂਝਵਾਨ ਹੈਗਾ, ਸਾਡੇ ਮਸਲੇ ਉਹ ਹੀ ਹੱਲ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ।
ਅੱਛਾ ਵੀ ਪੈਸਿਆਂ ਪੂਸਿਆਂ ਦਾ ਲਾਲਚ ਦਿੱਤਾ ਜਾ ਰਿਹਾ ਕਿਸੇ ਨੂੰ?
ਨਾ ਨਾ ਨਾ, ਹਾਲੇ ਨਹੀਂ।
ਅੱਛਾ, ਓਕੇ ਸਰ। ਜੀ ਇੱਕ ਮਾਤਾ ਅੱਗੇ ਵੀ ਆ ਰਹੇ ਨੇ, ਇਹਨਾਂ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ ਸਰਪੰਚੀ ਦੀਆਂ, ਤੁਹਾਡੇ ਪਿੰਡ ਦੇ ਵਿੱਚ ਕਿਹਨੂੰ ਭਰਮਾ ਜ਼ਿਆਦਾ ਹੁੰਗਾਰਾ ਮਿਲ ਰਿਹਾ?
ਹਾਂਜੀ, ਸਾਡੇ ਤਾਂ ਹਿਸਾਬ ਨਾਲ ਮਾਸਟਰ ਭਜਨ ਲਾਲ ਜੀ।
ਅੱਛਾ ਜੀ, ਭਜਨ ਲਾਲ ਨੂੰ ਕੀ ਕਾਰਨ ਆ ਜੀ ਉਹਨਾਂ ਦੇ ਜ਼ਿਆਦਾ ਨਾਮ ਅੱਗੇ ਆ ਰਿਹਾ?
ਇਹ ਸਾਨੂੰ ਸਹੀ ਬੰਦੇ ਲੱਗ ਰਹੇ ਨੇ।
ਤੁਹਾਨੂੰ ਲੱਗਦਾ ਕਿ ਪਿੰਡ ਦਾ ਵਿਕਾਸ ਕਰਨਗੇ ਬਣਨ ਤੋਂ ਬਾਅਦ?
ਹਾਂਜੀ, ਜ਼ਰੂਰ ਕਰਨਗੇ।
Okay, thank.
ਹਾਂਜੀ, ਇੱਕ ਆਪਣੇ ਨਾਲ ਹੋਰ ਵੀਰ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਹਾਡੇ ਪਿੰਡ ਦਾ ਵੋਟਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ?
ਮਾਹੌਲ ਸਰ ਜੀ ਸਾਡੇ ਪਿੰਡ ਬਹੁਤ ਵਧੀਆ ਵੋਟਾਂ ਦਾ।
ਤੇ ਕਿਸ ਤਰ੍ਹਾਂ ਦਾ, ਕਿਹਨੂੰ ਜਿੱਤਣ ਦੇ ਜ਼ਿਆਦਾ ਚਾਂਸ ਲੱਗ ਰਹੇ ਤੁਹਾਡੇ?
ਜਿੱਤਣ ਦੇ ਜ਼ਿਆਦਾ ਚਾਂਸ ਉਮੀਦਵਾਰ ਤਾਂ ਸਰ ਸਾਡੇ ਪਿੰਡ ਘੱਟੋ ਘੱਟ 4 ਤੋਂ 5 ਉਮੀਦਵਾਰ ਖੜ੍ਹੇ ਹੋਏ ਆ ਸਰਪੰਚੀ 'ਤੇ, ਪਰ ਸਭ ਤੋਂ ਜ਼ਿਆਦਾ ਚਾਂਸ ਭਜਨ ਲਾਲ ਮਾਸਟਰ ਜੀ ਦੇ ਨੇ, ਕਿਉਂਕਿ ਪੜ੍ਹੇ ਲਿਖੇ ਇਨਸਾਨ ਨੇ, ਸੁਲਝੇ ਹੋਏ ਆ ਪੂਰੇ ਅਤੇ ਰਿਟਾਇਰਡ ਲੈਕਚਰਾਰ ਨੇ। ਪਿੰਡ ਨੂੰ ਵੀ ਇਹਨਾਂ ਤੋਂ ਬਹੁਤ ਉਮੀਦਾਂ ਨੇ ਅਤੇ ਇਹ ਸਰਪੰਚੀ ਤੋਂ ਬਾਅਦ, ਜਿੱਤਣ ਤੋਂ ਬਾਅਦ ਪਿੰਡ ਦੀਆਂ ਉਮੀਦਾਂ 'ਤੇ ਖਰੇ ਵੀ ਉਤਰਨਗੇ।
ਪਿੰਡ ਵੋਟਾਂ ਦੇ ਦੌਰਾਨ ਨਸ਼ੇ ਦੀ ਤੇ ਪੈਸੇ ਦਾ ਲਾਲਚ ਵੀ ਦਿੱਤਾ ਜਾਂਦਾ ਤੁਹਾਨੂੰ ਲੱਗਦਾ ਕਿ ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੈ?
ਜੀ। ਨਹੀਂ ਸਰ, ਅਜੇ ਤਾਂ ਵੈਸੇ ਨਹੀਂ ਕੋਈ ਇਸ ਤਰ੍ਹਾਂ ਦਾ ਮਾਹੌਲ ਹੈਗਾ ਅਤੇ ਸਾਨੂੰ ਉਮੀਦ ਹੈ ਵੀ ਇਸ ਤਰ੍ਹਾਂ ਦਾ ਮਾਹੌਲ ਬਣੇਗਾ ਵੀ ਨਹੀਂ।
ਓਕੇ ਸਰ।
ਹਾਂਜੀ
ਵੀ ਜੇਕਰ ਭਜਨ ਲਾਲ ਜੀ ਨੂੰ ਜ਼ਿਆਦਾ ਲੋਕ ਚਾਹ ਰਹੇ ਨੇ ਤੇ ਸਰਬਸੰਮਤੀ ਕਿਉਂ ਨਹੀਂ ਹੁੰਦੀ?
ਜੀ।
ਕੀ ਕਾਰਨ ਆ ਸਰਬਸੰਮਤੀ ਨਾ ਹੋਣ ਦੇ ਕਾਰਨ?
ਵਿੱਚ ਸਰ ਕੁਝ ਹੈਗੇ ਆ ਜਿਹੜੇ ਪੁਰਾਣੀਆਂ ਪਾਰਟੀਆਂ ਨਾਲ ਜੁੜੇ ਹੋਏ ਆ ਬੰਦੇ, ਉਹ ਨਹੀਂ ਚਾਹੁੰਦੇ ਕਿ ਭਜਨ ਲਾਲ ਜੀ ਨਿੱਤਰ ਕੇ ਅੱਗੇ ਆਉਣ ਅਤੇ ਪਿੰਡ।
ਬਾਕੀ ਉਹ ਨਤੀਜੇ ਜਿਹੜੇ ਆ ਲੋਕ ਜਿਹਨੂੰ ਭਰਮਾ ਵੋਟਾਂ ਦੇਣਗੇ ਉਹ।
ਜੀ ਜੀ। ਹਾਂਜੀ।
ਹਾਂਜੀ, ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਲੋਕ ਜਿਹਨੂੰ ਜ਼ਿਆਦਾ ਚਾਹੁਣਗੇ, ਲੋਕ ਜਿਨ੍ਹਾਂ ਨੂੰ ਜ਼ਿਆਦਾ ਵੋਟਾਂ ਪਾਉਣਗੇ, ਉਹ ਜਿੱਤੇਗਾ। ਜ਼ਿਆਦਾ ਚਾਂਸ ਜਾ ਰਹੇ ਪਿੰਡ ਦੇ ਵਿੱਚ ਸਰਵੇ ਦੇ ਮੁਤਾਬਿਕ ਸ਼੍ਰੀ ਭਜਨ ਲਾਲ ਜੀ ਅੱਗੇ ਚੱਲ ਰਹੇ ਨੇ। ਹਾਂਜੀ, ਆਪਣੇ ਨਾਲ ਇੱਕ ਹੋਰ ਵੀਰ ਬਾਬਾ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਤੁਹਾਡੇ ਪੰਚਾਇਤੀ_ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਪਿੰਡ ਦੇ ਵਿੱਚ?
ਮਾਹੌਲ ਠੀਕ ਨੇ ਜੀ।
ਕਿਸ ਦਾ ਜ਼ਿਆਦਾ ਚਾਂਸ ਲੱਗ ਰਿਹਾ ਤੁਹਾਨੂੰ ਜਿੱਤਣ ਦਾ?
ਸਾਨੂੰ ਤਾਂ ਜੀ ਭਜਨ ਮਾਸਟਰ ਭਜਨ ਲਾਲ ਤੇ।
ਭਜਨ ਲਾਲ ਨੂੰ ਸਪੋਰਟ ਕਰਨ ਦਾ ਕਾਰਨ?
ਕਿਉਂ ਜੀ, ਇੱਕ ਪੜ੍ਹੇ ਲਿਖੇ ਨਾਗਰਿਕ ਹੈਗੇ, ਟੀਚਰ ਰਹੇ ਨੇ, ਲੈਕਚਰਾਰ ਸਕੂਲ ਵਿੱਚ ਰਹੇ ਨੇ।
ਤੇ ਤੁਹਾਨੂੰ ਲੱਗਦਾ ਕਿ ਭਜਨ ਲਾਲ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਦੇ ਕੰਮ ਕਰਨਗੇ?
ਮਿਹਨਤਾਂ ਤਾਂ ਬੜੀਆਂ ਨੇ ਜੀ, ਅਗਾਂਹ ਵਾਹਿਗੁਰੂ ਦੀ ਕਿਰਪਾ ਹੈ।
ਚਲੋ ਓਕੇ ਸਰ, thank you. ਪੰਚਾਇਤੀ_ਚੋਣਾਂ ਨੂੰ ਲੈ ਕੇ ਪਿੰਡ ਦਾ ਸਰਵਾ ਚੱਲ ਰਿਹਾ ਬੱਲੂਆਣੇ ਪਿੰਡ ਦਾ, ਤੇ ਇੱਥੇ ਦਾ ਮਾਹੌਲ ਆ ਦੇਖਦੇ ਹਾਂ ਤੇ ਘਰਾਂ ਦੇ ਲੋਕਾਂ ਦੇ ਵਿੱਚ ਜਾ ਕੇ ਵਿਚਰ ਕੇ ਉਹਨਾਂ ਦੇ ਬਿਆਨ ਕਲੈਕਟ ਕਰਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਇੱਥੋਂ ਦਾ ਪਿੰਡ ਦਾ ਹੈ ਤੇ ਕਿਸ ਨੂੰ ਜ਼ਿਆਦਾ ਹੁੰਗਾਰਾ ਮਿਲ ਰਿਹਾ। ਜਾਣਦੇ ਇੱਥੇ ਜਿਹੜੇ ਮਿਸਤਰੀ ਲੱਗੇ ਪਏ ਹੋਏ ਨੇ ਤੇ ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਪਿੰਡ ਦਾ ਕੀ ਮਾਹੌਲ ਆ। ਤੇ ਇਹ ਵੀਰ ਜੀ, ਬਜ਼ੁਰਗ ਜੀ ਲੱਗੇ ਹੋਏ ਨੇ ਕੰਮ ਧੰਦੇ, ਆਉਂਦੇ ਤੇ ਜਾਣਦੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਤੁਹਾਡੇ ਪਿੰਡ ਦਾ ਕੀ ਮਾਹੌਲ ਆ ਇੱਥੋਂ ਦਾ ਪੰਚਾਇਤੀ_ਚੋਣਾਂ ਨੂੰ ਲੈ ਕੇ?
ਪੰਚਾਇਤੀ_ਚੋਣਾਂ ਨੂੰ ਲੈ ਕੇ ਕੁੱਲ ਮਿਲਾ ਕੇ ਜਿਹੜਾ ਸਾਡਾ ਨਗਰ ਆ ਨਾ, ਮਾਸਟਰ ਭਜਨ ਲਾਲ ਜੀ ਪੜ੍ਹੇ ਲਿਖੇ ਬੰਦੇ, ਸੂਝਵਾਨ, ਤੇ ਇਹਨਾਂ ਨੂੰ ਹੀ ਨਗਰ ਚਾਹੁੰਦਾ ਏ ਵੀ ਇਹ ਹੀ ਬਣਨ ਤੇ ਇਹਨਾਂ ਦੇ ਨਾਲ ਜੈ ਜੈਕਾਰ ਹੋ ਜੇ ਬਸ।
ਹਾਂਜੀ। ਹਾਂਜੀ ਹਾਂਜੀ।
ਕੀ ਤੁਹਾਨੂੰ ਲੱਗਦਾ ਭਜਨ ਲਾਲ ਸਰਪੰਚ ਜਿੱਤਣ ਤੋਂ ਬਾਅਦ ਤੁਹਾਡੇ ਕੰਮ ਕਰਨਗੇ?
ਹਾਂਜੀ, ਕੁੱਲ ਮਿਲਾ ਕੇ ਸਹੀ ਆ ਜੀ।
ਅੱਛਾ, ਕੰਮ ਕਰਨਗੇ ਤੁਹਾਨੂੰ ਲੱਗਦਾ ਪਿੰਡ ਦੇ?
ਕਰ ਸਕਦੇ ਆ ਜੀ।
ਅੱਛਾ,
ਪੜ੍ਹੇ ਲਿਖੇ ਆ ਨਾ ਜੀ।
ਅੱਛਾ, ਪਹਿਲਾਂ ਵੀ ਕਰ ਰਹੇ ਕੋਈ ਕੰਮ, ਲੋਕਾਂ ਦੀ ਮਦਦ ਕਰਦੇ?
ਹਾਂਜੀ, ਪਹਿਲਾਂ ਵੀ ਕਰਦੇ ਜੀ, ਜਿੰਨੇ ਕੁ ਹੋ ਸਕੇ ਜੀ।
ਅੱਛਾ।
ਇਹ ਸਕੂਲ 'ਚ ਟੀਚਰ ਰਹੇ ਜੀ।
ਅੱਛਾ।
ਹਾਂਜੀ।
ਤੇ ਵੀਰ ਜੀ, ਜ਼ਿਆਦਾ ਸਪੋਰਟ ਭਜਨ ਲਾਲ ਜੀ ਨੂੰ ਮਿਲ ਰਹੀ ਤੁਹਾਡੇ ਹਿਸਾਬ ਨਾਲ?
ਹਾਂਜੀ, ਸਾਡੇ ਬੱਲੂਆਣੇ 'ਚ ਸਪੋਰਟ ਭਜਨ ਲਾਲ ਜੀ ਨੂੰ।
ਤੇ ਤੁਹਾਡੇ ਪਿੰਡ 'ਚ ਜਿਹੜਾ ਨਸ਼ਾ ਜਾਂ ਕੋਈ ਕਿਸੇ ਦਾ ਨਸ਼ਾ, ਪੈਸੇ ਦਾ ਲਾਲਚ ਕੋਈ ਦਿੱਤਾ ਜਾ ਰਿਹਾ, ਇਸ ਤਰ੍ਹਾਂ ਦਾ ਕੋਈ ਹੈ ਮਾਹੌਲ?
ਨਹੀਂ ਜੀ ਨਹੀਂ, ਇਹੋ ਜਿਹਾ ਕੋਈ ਨਹੀਂ ਜੀ।
ਓਕੇ, ਧੰਨਵਾਦ। ਬੱਲੂਆਣੇ ਪਿੰਡ ਦੇ ਵਿੱਚ ਆਪਾਂ ਚੱਲੇ ਹਾਂ ਅੱਗੇ, ਸਰਵਾ ਕਰ ਰਹੇ ਹਾਂ ਇੱਥੋਂ ਦੇ ਪੰਚਾਇਤੀ_ਚੋਣਾਂ ਦਾ ਮਾਹੌਲ ਇੱਥੋਂ ਦਾ ਕਿਸ ਤਰ੍ਹਾਂ ਦਾ ਬਣਿਆ ਹੋਇਆ, ਤੇ ਆਓ ਜਾਣਦੇ ਹਾਂ ਅੱਗੇ। ਅੱਗੇ ਵੀ ਇਹ ਪਿੰਡ ਦਾ ਕਾਫੀ ਲੰਮਾ ਫੈਲਿਆ ਹੋਇਆ, ਕਾਫੀ ਵੱਡਾ ਪਿੰਡ ਹੈਗਾ ਬੱਲੂਆਣਾ। ਠੀਕ ਆ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਪੰਚਾਇਤੀ_ਚੋਣਾਂ ਹੋਣ ਜਾ ਰਹੀਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਆ ਤੁਹਾਡੇ ਪਿੰਡ ਦਾ?
ਸਾਡੇ ਪੰਚਾਇਤੀ_ਚੋਣਾਂ ਦਾ ਵਧੀਆ ਮਾਹੌਲ ਚੱਲ ਰਿਹਾ, ਕੋਈ ਲੜਾਈ ਝਗੜਾ ਨਹੀਂ। ਸਾਰੇ 6 ਕੈਂਡੀਡੇਟ ਸਰਪੰਚੀ ਦੇ ਖੜ੍ਹੇ ਆ, ਕੁਝ ਮੈਂਬਰੀ ਦੀਆਂ ਚੋਣਾਂ ਦੇ ਵੀ ਖੜ੍ਹੇ ਆ। ਵਧੀਆ ਮਾਹੌਲ ਚੱਲ ਰਿਹਾ।
ਤੇ ਜ਼ਿਆਦਾ ਚਾਂਸ ਤੁਹਾਡੇ ਪਿੰਡ ਦੇ ਵਿੱਚ ਕਿਹਦੇ ਲੱਗ ਰਹੇ ਨੇ, ਕੌਣ ਜਿੱਤੇਗਾ?
ਚਾਂਸ ਤਾਂ ਜੀ ਦੇਖੋ, ਜਿਹੜਾ ਵਧੀਆ ਕੈਂਡੀਡੇਟ ਲੱਗ ਰਿਹਾ, ਪੜ੍ਹਿਆ ਲਿਖਿਆ, ਉਹ ਸ਼੍ਰੀ ਭਜਨ ਲਾਲ ਜੀ ਮਾਸਟਰ ਜੀ, ਉਹਨਾਂ ਦੇ ਚਾਂਸ ਲੱਗ ਰਹੇ ਆ, ਕਿਉਂਕਿ ਉਹ ਸੂਝਵਾਨ ਨੇ, ਪੜ੍ਹੇ ਲਿਖੇ ਨੇ, ਥੋੜ੍ਹੇ ਜਿਹੇ ਵਿਹਲੇ ਵੀ ਨੇ, ਕਿਉਂਕਿ ਰਿਟਾਇਰ ਹੋ ਚੁੱਕੇ ਆ। ਅਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਸਾਰੀ ਜਨਤਾ ਨੂੰ ਕੋਈ ਇਹੋ ਜਿਹਾ ਕੈਂਡੀਡੇਟ ਬਣਾਇਆ ਜੀ ਜਿਹਦੇ ਨਾਲ ਪਿੰਡ ਦਾ ਵਿਕਾਸ ਹੋ ਸਕੇ।
ਵੀਰ, ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਵੋਟਾਂ ਦਾ, ਪੈਸੇ ਦਾ ਲਾਲਚ ਦਿੱਤਾ ਜਾ ਰਿਹਾ ਕਿਸੇ ਨੂੰ?
ਨਹੀਂ ਜੀ, ਹਾਲੇ ਤੱਕ ਹੈ ਜੀ ਕੋਈ ਸੂਚਨਾ ਨਹੀਂ ਆਈ ਸਾਡੇ ਤੱਕ ਤਾਂ। ਬਾਕੀ ਦੇਖੋ ਜੀ। ਇੱਦਾਂ
ਵੀਰ ਜੀ, ਤੁਹਾਡੇ ਪਿੰਡ ਕਿੰਨੀ ਕੁ ਆਬਾਦੀ ਦਾ ਪਿੰਡ ਆ ਤੁਹਾਡਾ?
ਸਾਡੇ ਹੈਗੀ ਆ 6000 ਦੇ ਲਗਭਗ।
ਤੇ ਸਰਬਸੰਮਤੀ ਦਾ ਕੋਈ
ਸਰਬਸੰਮਤੀ ਦੇ ਵਿੱਚ ਹੀ ਦੇਖੋ, ਹੋਰ ਪਿੰਡ ਯੂਥ ਨੇ ਸਾਡੇ ਨੇ ਬਹੁਤ ਮਾੜਾ ਉਪਰਾਲਾ ਕੀਤਾ ਸੀ, ਪਰ ਕੁਝ ਕਾਰਨਾਂ ਕਰਕੇ, ਪਿੰਡ ਵੱਡਾ ਹੋਣ ਕਰਕੇ ਜਾਂ ਕੁਝ ਹੋਰ ਕੋਈ ਰਾਜਨੀਤੀ ਕਾਰਨ ਕਰਕੇ ਨਹੀਂ ਹੋ ਸਕੀ ਸਰਬਸੰਮਤੀ। ਅਤੇ ਅਸੀਂ ਆਵਦੀਆਂ ਵਾਰਡਾਂ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਹੈ, ਯੂਥ ਨੇ ਰਲ ਕੇ ਮੈਂਬਰਾਂ ਨੂੰ ਸਰਬਸੰਮਤੀ ਨਾਲ 5-6 ਮੈਂਬਰ ਬਣਾ ਤੇ ਹੈ। ਹੁਣ ਵੀ ਹਾਲੇ ਵੀ ਇੱਕ ਦਿਨ ਪਿਆ ਸਾਡੇ ਕੋਲ ਕੱਲ੍ਹ ਦਾ, ਅਸੀਂ ਜ਼ੋਰ ਲਾ ਰਹੇ ਹਾਂ ਵੀ ਸੰਮਤੀ ਹੋ ਸਕੇ ਤਾਂ ਵਧੀਆ ਗੱਲ ਹੈ।
ਜੇਕਰ ਵੀਰ ਸਰਬਸੰਮਤੀ ਹੁੰਦੀ ਤਾਂ ਬਹੁਤ ਵਧੀਆ ਚੰਗੀ ਗੱਲ ਆ, ਕਿਉਂਕਿ ਸਾਰੇ ਪਿੰਡ ਦੇ ਵਿੱਚ ਚੰਗਾ ਜਾਊਗਾ, ਮੈਸੇਜ ਜਾਊਗਾ ਪੰਜਾਬ ਦੇ ਵਿੱਚ। ਜੇਕਰ ਸਰਬਸੰਮਤੀ ਨਹੀਂ ਵੀ ਹੁੰਦੀ, ਵੋਟਾਂ ਪੈਂਦੀਆਂ, ਤੇ ਵੋਟਾਂ ਦੇ ਨਾਲ ਜਿਹੜੀ ਜਿੱਤ ਹਾਰ ਹੋਊਗੀ, ਲੋਕਾਂ ਨੂੰ ਕਿਸ ਤਰ੍ਹਾਂ ਨਾਲ ਦੇਖਣ ਲੋਕ, ਕੀ ਕਹੋਗੇ ਜੀ ਇਸ ਬਾਰੇ?
ਦੇਖੋ ਜੀ, ਸਰਬਸੰਮਤੀ ਹੋ ਜਾਂਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਯੂਥ ਨੇ ਬਹੁਤ ਜ਼ੋਰ ਲਾਇਆ ਸੰਮਤੀ ਦੇ ਵਿੱਚ। ਪਰ ਜੇ ਨਹੀਂ ਹੁੰਦੀ, ਵੋਟਾਂ ਪੈਂਦੀਆਂ, ਤਾਂ ਫਿਰ ਜਿਹਨੂੰ ਲੋਕ ਚਾਹੁਣਗੇ ਉਹਨੂੰ ਵੋਟਾਂ ਪਾ ਦੇਣਗੇ। ਉਹਦੇ ਵਿੱਚ ਇਹ ਨਹੀਂ ਹੋਊਗਾ ਵੀ ਕਈਆਂ ਦੀ ਹੁੰਦੀ ਹੈ ਸਹਿਮਤੀ ਦੇ ਵਿੱਚ, ਕਈ ਕਹਿੰਦੇ ਵੀ ਸਾਨੂੰ ਉਹ ਕੈਂਡੀਡੇਟ ਨਹੀਂ ਚਾਹੀਦਾ ਸੀ। ਹਰੇਕ ਕੈਂਡੀਡੇਟ, ਮੰਨ ਲਓ ਕੋਈ ਵੀ ਵੋਟਰ ਹੈ, ਉਹ ਆਪਦੇ ਕੈਂਡੀਡੇਟ ਨੂੰ ਵੋਟ ਪਾਊਗਾ ਅਤੇ ਜਿਤਾਊਗਾ।
Okay sir, thank you.
Thank you.
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਤੁਹਾਡੇ ਪਿੰਡ ਦੇ ਵਿੱਚ ਇਲੈਕਸ਼ਨਾਂ ਦਾ ਮਾਹੌਲ, ਪੰਚਾਇਤੀ_ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਹੈ?
ਸਾਡੇ ਜੀ ਪੜ੍ਹਿਆ ਲਿਖਿਆ ਬੰਦਾ, ਬਹੁਤ ਸੂਝਵਾਨ ਬੰਦਾ ਤੇ ਅਸੀਂ ਖੜਾ ਕੀਤਾ ਇੱਥੇ, ਠੀਕ ਹੈ ਜੀ। ਤੇ ਉਹ ਬਹੁਤ ਪੜ੍ਹਿਆ ਲਿਖਿਆ ਤੇ ਅਸੀਂ ਉਹਨੂੰ ਚੁਣਿਆ ਸਾਰੇ ਜਣਿਆਂ ਤੇ 2000 ਤੋਂ 1500 ਤੋਂ ਲੈ ਕੇ 2000 ਦੇ ਵਿੱਚ ਉਹ ਜਿੱਤੇਗਾ।
ਕੌਣ ਜਿੱਤੇਗਾ ਜੀ?
ਭਜਨ ਲਾਲ ਜੀ।
ਭਜਨ ਲਾਲ।
ਹਾਂਜੀ।
ਹੋਰ ਕਿੰਨੇ ਬੰਦੇ ਖੜੇ ਹੋਏ ਨੇ ਤੁਹਾਡੇ ਪਿੰਡ 'ਚ?
ਬੰਦੇ 6 ਹੈਗੇ ਜੀ।
ਤੇ ਉਹਨਾਂ ਦੇ ਤੇ ਜਿਹੜੇ ਭਜਨ ਲਾਲ ਦੇ ਮੁਕਾਬਲਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ ਜੀ, ਉਹਨਾਂ ਦਾ ਮੁਕਾਬਲਾ ਕੋਈ ਨਹੀਂ ਹੈ।
ਇਹ ਤੁਸੀਂ ਭਜਨ ਲਾਲ ਦੇ ਸਪੋਰਟ ਕਰ ਰਹੇ ਹੋ?
ਹਾਂਜੀ, ਅਸੀਂ ਭਜਨ ਲਾਲ ਸਪੋਰਟ ਕਰਦੇ।
ਅੱਛਾ, ਕਿਸ ਤਰ੍ਹਾਂ ਦੇ ਇਨਸਾਨ ਨੇ ਉਹ?
ਬਹੁਤ ਅੱਛੇ, ਵਧੀਆ, ਸੂਝਵਾਨ, ਪੜ੍ਹੇ ਲਿਖੇ ਇਨਸਾਨ ਹੈ ਜੀ।